ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਵਾਰ ਫਿਰ ਕਰ ਦਿੱਤਾ ਸਭ ਤੋਂ ਵੱਡਾ ਐਲਾਨ, ਆਖ ਦਿੱਤੀ ਕਿਸਾਨਾਂ ਨੂੰ ਵੱਡੀ ਗੱਲ, ਕਿਸਾਨਾਂ ਦੇ ਹੱਕ ਦੇ ਵਿੱਚ ਸੁਖਬੀਰ ਬਾਦਲ ਲਾਉਣਗੇ ਧਰਨਾ। ਤਾਂ ਵੱਡੀਆਂ ਵੱਡੀਆਂ ਸਿਆਸੀ ਪਾਰਟੀਆਂ ਇਸ ਬਿਆਨ ਤੋਂ ਬਾਅਦ ਹਿੱਲ ਜ਼ਰੂਰ ਚੁੱਕੀਆਂ ਨੇ। ਇੱਕ ਪਾਸੇ ਸੋਚਣ ਵਾਲੀ ਗੱਲ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਖੁਦ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰੇ ਨੇ। ਤਾਂ ਤੁਹਾਨੂੰ ਯਾਦ ਹੋਵੇਗਾ, ਜਦੋਂ ਖੇਤੀ ਕਾਨੂੰਨ ਲਾਗੂ ਕੀਤੇ ਗਏ ਸੀ ਕੇਂਦਰ ਦੀ ਸਰਕਾਰ ਦੇ ਵੱਲੋਂ, ਉਦੋਂ ਭਾਈਵਾਲ ਸੀ ਅਕਾਲੀ ਦਲ ਕੇਂਦਰ ਸਰਕਾਰ ਦਾ, ਤਾਂ ਉਸ ਵੇਲੇ ਹਰਸਿਮਰਤ ਕੌਰ ਬਾਦਲ ਨੇ ਹਾਂ ਦਾ ਨਾਅਰਾ ਮਾਰਿਆ ਸੀ। ਉਸ ਵੇਲੇ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦੇ ਦਿੱਤਾ ਸੀ ਫੂਡ ਪ੍ਰੋਸੈਸਿੰਗ ਮੰਤਰੀ ਦੇ ਅਹੁਦੇ ਤੋਂ ਕਿਸਾਨਾਂ ਦੇ ਲਈ। ਤਾਂ ਅੱਜ ਇੱਕ ਵਾਰ ਫਿਰ ਖੁੱਲ੍ਹ ਕੇ ਨਿੱਤਰੇ ਨੇ ਸੁਖਬੀਰ ਬਾਦਲ ਕਿਸਾਨਾਂ ਦੇ ਹੱਕ ਦੇ ਵਿੱਚ। ਕਿਸਾਨਾਂ ਦੀ ਵੀ ਤਾਕਤ ਵਧੀ ਆ, ਕਿਸਾਨਾਂ ਨੂੰ ਵੀ ਤਾਕਤ ਮਿਲੇਗੀ, ਕਿਉਂਕਿ ਸਿਆਸਤਦਾਨਾਂ ਤੋਂ ਬਿਨਾਂ ਕਿਸਾਨਾਂ ਦੇ ਅੰਦੋਲਨ ਨੂੰ ਕਿਸ ਤਰੀਕੇ ਦੇ ਨਾਲ ਪੰਜ ਮਿੰਟਾਂ ਦੇ ਵਿੱਚ ਖਤਮ ਕਰ ਦਿੱਤਾ, ਤੁਹਾਨੇ ਸਭ ਨੇ ਦੇਖਿਆ। ਤਾਂ ਆਖਰ ਸੁਖਬੀਰ ਬਾਦਲ ਹੁਣ ਕਦੋਂ ਲਾਉਣਗੇ ਧਰਨਾ?
ਇਹਨਾਂ ਦਾ ਪਲਾਨ ਹੈ ਕਿ ਸਾਰਿਆਂ ਤੇ ਐਕੁਜੀਸ਼ਨ ਨੋਟਿਸ ਬਣਾਏ ਜਾਣ। ਉਹਦੇ ਬਾਅਦ ਬਿਲਡਰਾਂ ਤੋਂ, ਕਿਸਾਨਾਂ ਤੋਂ, ਵਪਾਰੀਆਂ ਤੋਂ ਕਰੋੜ ਕਰੋੜ, ਕਿਉਂਕਿ ਇਹਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ ਡੇਢ ਸਾਲ ਰਹਿ ਗਈ ਹੈ। ਮੈਂ ਅੱਜ ਕਹਿਣਾ ਚਾਹੁੰਦਾ, ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ, ਲੋਕਾਂ ਨੇ, ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ 'ਚ ਮੇਰੇ ਕੋਲੇ ਆਏ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ, ਪੰਜਾਬ ਨੂੰ ਲੁੱਟਣ ਤੇ ਲੱਗਿਆ। ਤੇ ਸਾਨੂੰ ਕਈ ਵਪਾਰੀਆਂ ਨੇ, ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੋਂ ਕਰੋੜ ਰੁਪਏ ਕਿੱਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਹੈ। ਮੈਂ ਇੱਕ ਅਫਸਰ ਸਾਹਿਬਾਨ ਨੂੰ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਥੋਥੋਂ ਧਾਂਦਲੀਆਂ ਕਰਾ ਰਹੀ ਹੈ। ਮੈਂ ਬੇਨਤੀ ਕਰਦਾ ਅਫਸਰ ਸਾਹਿਬਾਨ ਨੂੰ, ਆਪਣੀ ਨੌਕਰੀ ਖਤਰੇ 'ਚ ਨਾ ਲੈ ਕੇ ਆਓ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ, ਇਲੀਗਲ ਫੈਸਲੇ ਹੋਈ ਜਾਂਦੇ ਐ। ਤੁਸੀਂ ਹੈਰਾਨ ਰਹਿ ਜਾਓਗੇ, ਪੰਜਾਬ ਭਵਨ 'ਚ ਜਿਹੜਾ ਸਤਿੰਦਰ ਜੈਨ ਹੈ, ਸਿਸੋਦੀਆ ਹੈ, ਆਪ ਮੀਟਿੰਗ ਕਰਦੇ ਆ ਤੇ ਸਾਰੇ ਮਿਨਿਸਟਰ ਤੇ ਸੈਕਟਰੀ ਉੱਥੇ ਆਉਂਦੇ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ, ਓਥ ਆਫ ਸੀਕ੍ਰੇਸੀ ਹੁੰਦੀ ਹੈ। ਹਰ ਮਿਨਿਸਟਰ the oath of secrecy ਹੈ। ਜਦੋਂ ਆਪਾਂ ਸਹੁੰ ਖਾਂਦੇ ਹਾਂ ਐਜ਼ ਅ ਮਿਨਿਸਟਰ ਵੀ ਗਵਰਨਰ ਤੋਂ ਓਥ ਆਫ ਸੀਕ੍ਰੇਸੀ ਲੈਂਦੇ ਹਾਂ, ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਣੇ ਕਰਨ ਤੋਂ ਪਹਿਲੇ। ਪਰ ਆ ਮੀਟਿੰਗ ਹੀ ਸਿਸੋਦੀਆ ਲੈ ਰਿਹਾ। ਕਿਸ ਕਪੈਸਿਟੀ ਵਿੱਚ ਸਿਸੋਦੀਆ, ਕਿਸ ਕਪੈਸਿਟੀ ਵਿੱਚ ਜੈਨ? ਇਹਨਾਂ ਨੂੰ ਮਿਨਿਸਟਰਾਂ ਵਾਂਗੂ ਪੰਜ ਪੰਜ ਮਿਨਿਸਟਰੀਆਂ ਵੰਡ ਦਿੱਤੀਆਂ, ਇਹਨਾਂ ਨੂੰ ਘਰ ਦੇ ਦਿੱਤੇ ਆ। ਸਾਰੀ ਸਮੁੱਚੀ ਸਰਕਾਰ ਦਿੱਲੀ ਦੀ, ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ, ਵਿਪੁਲ ਵਿ- ਵਿਪੁਲ ਕੁਮਾਰ, ਉਹ ਤਾਂ ਚੀਫ ਮਿਨਿਸਟਰ ਨਾਲ ਲਾਤਾ ਹੈ, ਜਿਹਨੇ ਉੱਥੇ ਇ- ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ ਸਲੂਕ ਕੀਤਾ ਸੀ, ਕੇਸ ਰਜਿਸਟਰ ਹੋਇਆ ਸੀ, ਉਹਨੂੰ ਇੱਥੇ ਐਡਵਾਈਸ ਲਾਤਾ ਹੈ। ਜਿੰਨੀਆਂ ਕਾਰਪੋਰੇਸ਼ਨਾਂ ਸਾਰਿਆਂ ਤੇ ਜਿੰਨੇ ਚੇਅਰਮੈਨ ਹੈ ਬਾਹਰ ਦੇ ਆ ਗਏ। ਰੈਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਇੱਕ ਲ- ਸੰਸਥਾ ਬਣੀ ਹੈ, ਬਾਹਰੋਂ ਲਾ- ਦਿੱਲੀਓਂ ਲਾਤੇ। ਕਿਉਂ ਲਾਏ? ਐਂਡ ਜਿਹੜੇ ਚੇਅਰਮੈਨ ਲੱਗਦੇ ਆ, ਉਹਨਾਂ ਨੂੰ ਕਲੀਅਰ ਇੰਸਟਰਕਸ਼ਨ ਹੈ, ਇੰਨਾ ਪੈਸਾ ਇਕੱਠਾ ਕਰਕੇ ਆਉਣਾ ਹੈ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਮੈਂ ਅੱਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐ ਜੀ ਮਾੜੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਹੈ, ਉਹਨਾਂ ਨੇ ਪੰਜਾਬ ਨੂੰ ਇੱਕ ਲੁੱਟਣ ਦਾ ਜਰੀਆ ਬਣਾ ਲਿਆ। ਸੋ ਮੈਂ ਕਲੀਅਰ ਕਰਨਾ ਚਾਹਣਾ, ਆ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ ਜ਼ਮੀਨ ਹੈ, ਬਗੈਰ ਕਿਸਾਨਾਂ ਤੋਂ ਅਪਰੂਵਲ ਲਏ ਆ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ। ਕੁਛ ਮਰਜ਼ੀ ਕਰਨਾ ਪਏ, ਐਜੀਟੇਸ਼ਨ ਕਰਨੀ ਪਏ, ਹਰ ਹੀਲਾ ਕਰਨਾ। ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਣ ਦਊਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਿਸ ਪਾਰਟੀ ਹੈ, ਸਾਡੀ ਜ਼ਿੰਮੇਵਾਰੀ ਹੈ। ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਦੂਜੀਆਂ ਪਾਰਟੀਆਂ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਆ ਤਾਂ ਇੱਥੇ ਆਉਂਦੇ ਆ, ਇੱਕ ਸੂਬਾ ਸਮਝ ਕੇ ਆਉਂਦੇ ਆ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ। ਸਾਡੇ ਵਾਸਤੇ ਆ ਸਟੇਟ ਨਹੀਂ ਹੈ, ਸਾਡੇ ਵਾਸਤੇ ਆ ਘਰ ਹੈ। ਤੋ ਇਸ ਕਰਕੇ ਮੈਂ ਅੱਜ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਐਸ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ, ਬਾਅਦ ਆ ਸਾਰੀਆਂ ਫੈਸਲੇ ਜਿਹੜੇ ਗਲਤ ਤੋਂ ਕਰਾਈ ਜਾਂਦੇ ਆ, ਆ ਸਾਰੇ ਗਲਤ ਫੈਸਲਿਆਂ ਭੁਗਤਣੇ ਤੁਹਾਨੂੰ ਪੈਣੇ ਆ। ਇਹਨਾਂ ਨੇ ਤਾਂ ਭੁਗ- ਇਹਨਾਂ ਨੂੰ ਤਾਂ ਭੁਗਤਣੇ ਪੈਣੇ ਹੀ ਪੈਣੇ ਆ, ਪਰ ਅਫਸਰਾਂ ਨੂੰ ਵੀ ਭੁਗਤਣੇ ਪੈਣੇ ਆ। ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾ ਰਹੇ ਆ, ਕਰਨੇ ਬੰਦ ਕਰ ਦਿਓ, ਕੋਈ ਧੱਕਾ ਨਾ ਕਰੋ, ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ੍ਹਣਗੀਆਂ, ਸਾਰਿਆਂ ਤੇ ਇਨਵੈਸਟੀਗੇਸ਼ਨ ਹੋਣਗੇ, ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਆ। ਜਿਸ ਤਰੀਕੇ ਨਾਲ ਲੱਗੇ, ਸ- ਕਈ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਹੇ ਆ। ਤੋ ਇਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ, ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜੀਟੇਸ਼ਨ ਕਰਨੀ ਪਏ, ਜੋ ਚੀਜ਼ਾਂ ਕੋਰਟ ਜਾਣਾ ਪਏ, ਕਿਤੇ ਵੀ ਕਰਨਾ ਪਏ, ਅਸੀਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦਾਂਗੇ। ਪੰਜਾਬ ਦੇ ਕਿਸਾਨੀ ਨਾਲ, ਪੰਜਾਬ ਦੇ ਵਪਾਰੀਆਂ ਨਾਲ, ਪੰਜਾਬ ਦੇ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਆ ਮੈਂ ਤੁਹਾਨੂੰ ਅੱਜ ਅੱਜ ਮੈਂ ਕਹਿਣ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ, ਤੁਸੀਂ ਆ ਗਲਤ ਕੰਮ ਕਰਨਾ ਬੰਦ ਕਰ ਦਿਓ, ਨਹੀਂ ਤਾਂ ਤੁਸੀਂ ਸਾਰੇ ਜੇਲ੍ਹਾਂ 'ਚ ਹੋਵੋਗੇ। ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇ। ਇਹਨਾਂ ਦਾ ਪਲਾਨ ਹੈ ਕਿ ਸਾਰਿਆਂ ਤੇ ਐਕੁਜੀਸ਼ਨ ਨੋਟਿਸ ਬਣਾਏ ਜਾਣ। ਉਹਦੇ ਬਾਅਦ ਬਿਲਡਰਾਂ ਤੋਂ, ਕਿਸਾਨਾਂ ਤੋਂ, ਵਪਾਰੀਆਂ ਤੋਂ ਕਰੋੜ ਕਰੋੜ, ਕਿਉਂਕਿ ਇਹਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ ਡੇਢ ਸਾਲ ਰਹਿ ਗਈ ਹੈ। ਮੈਂ ਅੱਜ ਕਹਿਣਾ ਚਾਹੁੰਦਾ, ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ, ਲੋਕਾਂ ਨੇ, ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ 'ਚ ਮੇਰੇ ਕੋਲੇ ਆਏ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ, ਪੰਜਾਬ ਨੂੰ ਲੁੱਟਣ ਤੇ ਲੱਗਿਆ। ਤੇ ਸਾਨੂੰ ਕਈ ਵਪਾਰੀਆਂ ਨੇ, ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੋਂ ਕਰੋੜ ਰੁਪਏ ਕਿੱਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਹੈ। ਮੈਂ ਇੱਕ ਅਫਸਰ ਸਾਹਿਬਾਨ ਨੂੰ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਥੋਥੋਂ ਧਾਂਦਲੀਆਂ ਕਰਾ ਰਹੀ ਹੈ। ਮੈਂ ਬੇਨਤੀ ਕਰਦਾ ਅਫਸਰ ਸਾਹਿਬਾਨ ਨੂੰ, ਆਪਣੀ ਨੌਕਰੀ ਖਤਰੇ 'ਚ ਨਾ ਲੈ ਕੇ ਆਓ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ, ਇਲੀਗਲ ਫੈਸਲੇ ਹੋਈ ਜਾਂਦੇ ਐ। ਤੁਸੀਂ ਹੈਰਾਨ ਰਹਿ ਜਾਓਗੇ, ਪੰਜਾਬ ਭਵਨ 'ਚ ਜਿਹੜਾ ਸਤਿੰਦਰ ਜੈਨ ਹੈ, ਸਿਸੋਦੀਆ ਹੈ, ਆਪ ਮੀਟਿੰਗ ਕਰਦੇ ਆ ਤੇ ਸਾਰੇ ਮਿਨਿਸਟਰ ਤੇ ਸੈਕਟਰੀ ਉੱਥੇ ਆਉਂਦੇ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ, ਓਥ ਆਫ ਸੀਕ੍ਰੇਸੀ ਹੁੰਦੀ ਹੈ। ਹਰ ਮਿਨਿਸਟਰ the oath of secrecy ਹੈ। ਜਦੋਂ ਆਪਾਂ ਸਹੁੰ ਖਾਂਦੇ ਹਾਂ ਐਜ਼ ਅ ਮਿਨਿਸਟਰ ਵੀ, ਗਵਰਨਰ ਤੋਂ ਓਥ ਆਫ ਸੀਕ੍ਰੇਸੀ ਲੈਂਦੇ ਹਾਂ, ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਣੇ ਕਰਨ ਤੋਂ ਪਹਿਲੇ। ਪਰ ਆ ਮੀਟਿੰਗ ਹੀ ਸਿਸੋਦੀਆ ਲੈ ਰਿਹਾ। ਕਿਸ ਕਪੈਸਿਟੀ ਵਿੱਚ ਸਿਸੋਦੀਆ, ਕਿਸ ਕਪੈਸਿਟੀ ਵਿੱਚ ਜੈਨ? ਇਹਨਾਂ ਨੂੰ ਮਿਨਿਸਟਰਾਂ ਵਾਂਗੂ ਪੰਜ ਪੰਜ ਮਿਨਿਸਟਰੀਆਂ ਵੰਡ ਦਿੱਤੀਆਂ, ਇਹਨਾਂ ਨੂੰ ਘਰ ਦੇ ਦਿੱਤੇ ਹੈ। ਸਾਰੀ ਸਮੁੱਚੀ ਸਰਕਾਰ ਦਿੱਲੀ ਦੀ ਜਿਹੜਾ ਉਹਨਾਂ ਦਾ।